ਪੂਰੇ ਉੱਤਰ ਭਾਰਤ ਦੇ ਵਿੱਚ ਗਰਮੀ ਦਾ ਪ੍ਰਕੋਪ ਵੇਖਣ ਨੂੰ ਮਿਲ ਰਿਹਾ ਹੈ। ਪਾਰੇ ਦੇ ਵਿੱਚ ਦਿਨੋਂ ਦਿਨ ਵਾਧਾ ਵੇਖਣ ਨੂੰ ਮਿਲ ਰਿਹਾ, ਜਿਸ ਦੇ ਨਾਲ ਪੂਰਾ ਜਨਜੀਵਨ ਅਸਤ ਵਿਅਸਤ ਹੋ ਗਿਆ ਹੈ। ਜਿੱਥੇ ਆਮ ਜਨਜੀਵਨ ਇਸ ਗਰਮੀ ਤੋਂ ਪ੍ਰਭਾਵਿਤ ਹੋ ਰਿਹਾ ਹੈ, ਉੱਥੇ ਹੀ ਵੱਧ ਰਹੇ ਤਾਪਮਾਨ ਦੇ ਚੱਲਦਿਆਂ ਜਾਂ ਕੁਝ ਹੋਰ ਕਾਰਨਾਂ ਦੇ ਕਰਕੇ ਜੰਗਲ ਦੇ ਵਿੱਚ ਅੱਗ ਲੱਗਣ ਦੇ ਮਾਮਲੇ ਸਾਹਮਣੇ ਆ ਰਹੇ ਹਨ। ਤਾਜ਼ਾ ਮਾਮਲਾ ਨੰਗਲ ਤੋਂ ਸਾਹਮਣੇ ਆਇਆ ਹੈ, ਜਿੱਥੇ NFL ਦੇ ਸਾਹਮਣੇ ਜੰਗਲੀ ਖੇਤਰ ਦੇ ਵਿੱਚ ਕਿਸੇ ਕਾਰਨ ਦੇ ਕਰਕੇ ਅੱਗ ਦੇ ਭਿਆਨਕ ਰੂਪ ਧਾਰ ਲਿਆ, ਜਿਸ ਤੋਂ ਬਾਅਦ ਇਸ ਦੀ ਸੂਚਨਾ ਦਮਕਲ ਵਿਭਾਗ ਨੂੰ ਦਿੱਤੀ ਗਈ ਤੇ ਜਿਸ ਤੋਂ ਬਾਅਦ NFL, BBMB, ਨਗਰ ਕੌਂਸਲ ਨੰਗਲ ਦੀਆਂ ਅਨੇਕਾਂ ਹੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਉੱਤੇ ਪਹੁੰਚੀਆਂ, ਜਿਨ੍ਹਾਂ ਵੱਲੋਂ ਇਸ ਅੱਗ ਨੂੰ ਕਾਬੂ ਪਾਉਣ ਦਾ ਯਤਨ ਕੀਤਾ ਗਿਆ। ਤਕਰੀਬਨ 3 ਤੋਂ 4 ਘੰਟੇ ਦੀ ਮੁਸ਼ੱਕਤ ਦੇ ਨਾਲ ਇਸ ਮਚੀ ਹੋਈ ਅੱਗ ਨੂੰ ਨਿਯੰਤਰਿਤ ਕੀਤਾ ਗਿਆ। ਇਸ ਸੰਬੰਧੀ ਗੱਲਬਾਤ ਕਰਦਿਆਂ ਦਮਕਲ ਵਿਭਾਗ ਦੇ ਵੱਖ-ਵੱਖ ਮੁਲਾਜ਼ਮਾਂ ਨੇ ਦੱਸਿਆ ਕਿ ਅੱਗ ਨੇ ਕਾਫੀ ਭਿਆਨਕ ਰੂਪ ਧਾਰ ਲਿਆ ਸੀ, ਜਿਸ ਉੱਤੇ ਕਾਬੂ ਪਾਉਣ ਦੇ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਸਮਾਂ ਲੱਗਾ। ਉਹਨਾਂ ਕਿਹਾ ਕਿ ਅੱਗ ਲੱਗਣ ਦੇ ਮੁੱਖ ਕਾਰਨਾਂ ਦਾ ਅਜੇ ਤੱਕ ਕੁਝ ਪਤਾ ਨਹੀਂ ਚੱਲਿਆ, ਪਰ ਹੋ ਸਕਦਾ ਹੈ ਕਿਸੇ ਵਿਅਕਤੀ ਦੇ ਵੱਲੋਂ ਸਿਗਰਟ ਜਾਂ ਬੀੜੀ ਇਸ ਖੇਤਰ ਦੇ ਵਿੱਚ ਸੁੱਟੀ ਗਈ ਹੋਵੇ, ਜਿਸ ਨਾਲ ਜ਼ਿਆਦਾ ਗਰਮੀ ਹੋਣ ਦੇ ਚੱਲਦਿਆਂ, ਬਨਸਪਤੀ ਸੁੱਕੀ ਹੋਣ ਦੇ ਚੱਲਦਿਆਂ ਇਸ ਨੇ ਭਿਆਨਕ ਅੱਗ ਦਾ ਰੂਪ ਧਾਰ ਲਿਆ। ਉਹਨਾਂ ਵੱਲੋਂ ਅਜਿਹੇ ਲੋਕਾਂ ਨੂੰ ਖਾਸ ਤੌਰ ਤੇ ਅਪੀਲ ਕੀਤੀ ਗਈ ਹੈ, ਉਹ ਕਿਸੇ ਵੀ ਤਰ੍ਹਾਂ ਦੀ ਬੀੜੀ ਜਾਂ ਸਿਗਰਟ ਜੰਗਲੀ ਖੇਤਰ ਦੇ ਵਿੱਚ ਨਾ ਸੁੱਟਣ, ਤਾਂ ਜੋ ਇਹ ਜੰਗਲੀ ਖੇਤਰ ਰਾਖ ਦੇ ਢੇਰ ਨਾ ਬਣ ਸਕਣ। ਵੇਖੋ ਕੀ ਨੇ ਤਸਵੀਰਾਂ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।
ਆਲਾ ਭੈਣ ਤੇ ਲੱਤਾਂ ਅੱਖਾਂ ਹੀ ਭਰ ਗਈਆਂ।
ਪਹਿਲਾਂ ਗੱਡੀ ਬੈਕ ਕਰਕੇ ਲਿਆ ਤੈਨੂੰ। ਭਾਈ, ਹੌਲੀ, ਆਰਾਮ ਨਾਲ ਸਲਿੱਪ ਕਰ ਦੇਣਾ।
ਹੌਲੀ ਹੌਲੀ।
ਟਾਇਰ ਸਲਿੱਪ ਕਰ ਲਗਾਇਓ।
ਹੌਲੀ ਹੌਲੀ।
ਨਾਮ ਰਜੇਸ਼ ਕੁਮਾਰ ਹੈ। ਮੈਂ ਉਸ ਨੰਗਲ ਤੋਂ ਅਸੀਂ ਆਏ ਸੀਗੇ ਤੇ ਸਾਨੂੰ 12:30 ਵਜੇ ਫਾਇਰ ਤੋਂ ਕਾਲ ਆਇਆ ਸੀਗਾ NFL ਤੋਂ ਕਿ NFL plant ਸਾਹਮਣੇ ਝਾੜੀ ਨੂੰ ਅੱਗ ਲੱਗ ਗਈ ਹੈ। ਮੌਕੇ ਤੇ ਆ ਕੇ ਦੇਖਿਆ ਕਿ ਅੱਗ ਬਹੁਤ ਜ਼ਿਆਦਾ ਸੀ, ਜਿਸ ਵਿੱਚ ਸਾਡੀ ਕਮ ਸੇ ਕਮ ਵੀ ਚਾਰ ਗੱਡੀਆਂ ਪਾਣੀ ਦੀ ਇਸਤੇਮਾਲ ਹੋਈਆਂ ਗਈਆਂ। ਹੁਣ ਵੀ ਉਹਦਾ ਅੱਗ ਤੇ ਕਾਬੂ ਨਹੀਂ ਪਾਇਆ ਗਿਆ ਤੇ ਕੋਸ਼ਿਸ਼ ਕਰ ਰਹੇ ਬੁਝਾਉਣ ਦੀ।
ਕਿੰਨੇ ਤੁਹਾਨੂੰ ਟਾਈਮ ਹੋ ਗਿਆ ਅੱਗ ਬੁਝਾਉਂਦੇ ਨੂੰ?
ਤਕਰੀਬਨ ਸਾਨੂੰ ਜੀ 12:30 ਤੋਂ ਲੱਗੇ ਆ ਤੇ ਹੁਣ ਕਮ ਤੋਂ ਕਮ 2-2:30 ਦਾ ਟਾਈਮ ਹੋ ਗਿਆ ਹੈ।
ਤੇ ਇਹ ਕੋਸ਼ਿਸ਼ ਜਾਰੀ ਹੈ ਜੀ।
ਅੱਗ ਲੱਗਣ ਦੇ ਕਾਰਨਾਂ ਦਾ ਹਾਲੇ ਤੱਕ ਕੁਝ ਨਹੀਂ ਪਤਾ ਲੱਗ ਸਕਿਆ?
ਅੱਗ ਲੱਗਣ ਦਾ ਕਾਰਨ ਕੁਛ ਨਹੀਂ ਪਤਾ ਜੀ।
ਪਿਛਲੇ 2-3 ਦਿਨ ਤੋਂ ਲਗਾਤਾਰ ਅੱਗ ਲੱਗ ਰਹੀ ਦੱਸਿਆ ਜਾ ਰਿਹਾ ਇਸ ਏਰੀਏ ਦੇ ਵਿੱਚ, ਤੇ ਤੁਹਾਡੇ ਵੱਲੋਂ ਲਗਾਤਾਰ ਇਹਨਾਂ ਦੀ ਹੈਲਪ ਮਦਦ ਕੀਤੀ ਜਾ ਰਹੀ
ਹਾਂਜੀ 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 ਸਰ, ਸਾਡੀ ਗੱਡੀ ਪਹਿਲਾਂ, ਇਸ ਤੋਂ ਪਹਿਲਾਂ ਸਾਡੀ ਗੱਡੀ ਆਉਂਦੀ ਜੀ ਇੱਥੇ।
ਕੀ ਲੱਗਦਾ ਹੈ ਅੱਗ ਲੱਗਣ ਦਾ ਕੋਈ ਕਾਰਨ?
ਖੇਤਾਂ 'ਚ ਸਾਡੇ ਜਿੱਦਾਂ ਬੀੜੀ ਵਗੈਰਾ ਪੀਂਦੇ, ਕੋਈ ਵੀ ਆ ਕੇ ਛੱਡ ਦਿੰਦਾ, ਤੇ ਮੇਨ ਕਾਰਨ ਇਹੀ ਲੱਗਦਾ ਜੀ।
ਬੜੀ ਤੁਸੀਂ ਉਹਦੇ ਨਾਲ ਕੰਮ ਕੀਤਾ, ਕਿਉਂਕਿ ਗੈਸ ਪਾਈਪਲਾਈਨਾਂ ਵੀ ਵਿਛੀਆਂ ਹੋਈਆਂ ਹੈ ਤੇ ਅੱਗੇ ਰੇਲਵੇ ਦੀਆਂ ਜੋ ਬਿਜਲੀ ਦੀਆਂ ਤਾਰਾਂ ਵੀ ਹਨ, ਤੇ ਕਾਫੀ ਤੁਹਾਨੂੰ ਗਾਈਡ ਵਗੈਰਾ ਦਾ ਪੂਰਾ ਕੀਤਾ ਗਿਆ ਹੈ ਵੀ ਕਿੱਦਾਂ ਕੰਮ ਕਰਨਾ, ਕਿੱਦਾਂ ਨਹੀਂ।
ਹਾਂਜੀ ਹਾਂਜੀ ਸਾਡੇ ਫਾਇਰ ਅਫਸਰ ਪੂਰਾ ਗਾਈਡ ਕੀਤਾ ਗਿਆ ਸਾਨੂੰ।
ਤਕਰੀਬਨ ਕਿੰਨੀਆਂ ਗੱਡੀਆਂ ਲੱਗੀਆਂ ਹੁਣ ਤੱਕ?
ਸਾਡੀ ਚਾਰ ਗੱਡੀਆਂ ਲੱਗ ਗਈਆਂ ਤੇ BBMB ਦੀ ਕਮ ਸੇ ਕਮ ਤਿੰਨ ਚਾਰ ਗੱਡੀਆਂ ਉਹਦੀ ਵੀ ਲੱਗ ਗਈਆਂ ਐਨਐਫਐਲ ਦੀ, ਤੇ ਕੋਸ਼ਿਸ਼ ਜਾਰੀ ਹੈ ਤੇ ਹੋਰ ਵੀ ਬੁਝਾ ਰਹੇ ਆ।
ਠੀਕ। ਅੱਜ ਕਿਆ ਹੈ ਭਾਈ?
Iqbal Singh, fire supervisor Iqbal Singh.
ਅੱਜ ਅੱਗ ਨੇ ਤੁਹਾਡੇ ਵੱਲੋਂ ਕੀਤੀ ਹੈ?
ਇਹ ਸਾਡੇ ਵੱਲੋਂ ਮੁਸਤੈਦੀ ਪੂਰੀ ਹੈ ਜੀ। ਜਿੱਦਾਂ ਹੀ ਮੈਸੇਜ ਆਇਆ, ਗੱਡੀ ਟਰਨ ਆਊਟ ਹੋਈ। ਟਰਨ ਆਊਟ ਤੋਂ ਬਾਅਦ ਅਸੀਂ ਸੀਐਸਐਫ ਨੂੰ ਕਿਹਾ ਸਾਡੀ ਮਦਦ ਕਰੋ, ਉਹ ਵੀ ਆ ਗਏ। ਬੀਐਮਬੀ ਫਾਇਰ ਨੂੰ ਕਿਹਾ, ਉਹ ਵੀ ਆ ਗਏ। ਟਾਹਲੀ ਵਾਲਾ ਤੇ ਉਧਰ ਉਨੇ ਵਾਲੇ ਗਏ, ਉਹਨਾਂ ਦੀਆਂ ਗੱਡੀਆਂ ਆਲਰੇਡੀ ਪਹਿਲਾਂ ਹੀ ਜਾ ਚੁੱਕੀਆਂ ਸੀ। ਤੇ ਜਿੱਦਾਂ ਹੀ ਮੈਸੇਜ ਪਹੁੰਚਿਆ, ਗੱਡੀ ਆ ਗਈ। ਗੱਡੀ ਆਉਣ ਦਾ, ਅੱਗ ਲੱਗਣ ਦਾ ਵੱਡਾ ਕਾਰਨ ਹੈ ਕੋਈ ਨਾ ਕੋਈ ਬੰਦਾ ਅਣਜਾਣ ਪਣੇ 'ਚ ਬੀੜੀ ਸਿੱਟ ਦਿੰਦਾ, ਸਿਗਰਟ ਸਿੱਟ ਜਾਂਦਾ, ਉਹਦੇ ਕਾਰਨ ਅੱਗ ਲੱਗੀ, ਲੇਕਿਨ ਅੱਗ ਸਾਡੇ ਕੰਟਰੋਲ 'ਚ ਹੈ।
ਹਾਲੇ ਤੱਕ ਵੀ ਅੱਗ ਦੇ ਭਾਂਬੜ ਜਿਹੜੇ ਮਚੇ ਜਾ ਸਕਦੇ। ਹੁਣ ਤੱਕ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ ਵਿਭਾਗ ਦੀਆਂ?
ਕਮ ਸੇ ਕਮ 7 ਤੋਂ 8।
7 ਤੋਂ 8।
7 ਤੋਂ 8 ਗੱਡੀ।
ਹਾਲੇ ਵੀ ਜਿਹੜੀ ਹੈ ਪੂਰੀ ਮਿਹਨਤ ਕੀਤੀ ਜਾ ਰਹੀ ਮੁਸਤੈਦੀ ਆ, ਅੰਡਰਗਰਾਉਂਡ ਹੈ।
ਨਹੀਂ, ਸਾਡੇ ਵੱਲੋਂ ਅੰਡਰ ਕੰਟਰੋਲ ਹੈ, ਅੰਡਰ ਕੰਟਰੋਲ ਹੈ।
ਕਿੱਦਾਂ ਦੇਖਦੇ ਹੋ, ਬਿਲਕੁਲ ਅੱਗੇ ਰੇਲਵੇ ਦੀਆਂ ਲਾਈਨਾਂ ਵੀ ਹੈ, ਤਾਰਾਂ ਵਿਛੀਆਂ ਹੋਈਆਂ ਹਨ, ਉਹਦਾ ਡਰ ਹੈ।
ਉਹਨਾਂ ਦਾ ਸਾਨੂੰ ਜ਼ਿਆਦਾ ਡਰ ਹੈ, ਉਹਨਾਂ ਦਾ ਡਰ ਹੈ, ਉਹਨਾਂ ਦਾ ਡਰ ਹੈ।
ਠੀਕ ਹੈ,
ਜਾਂ ਤਾਂ ਇਹਨੇ ਇੱਥੇ ਪੂਰੀ ਇੱਕ ਸੜਕ ਬਣ ਗਈ।
ਮਤਲਬ ਅੱਗ ਤੇ ਫਿਲਹਾਲ ਜਿਹੜਾ ਕਾਬੂ ਪਾ ਲਿਆ?
ਸਾਡਾ ਪੂਰਾ ਕੰਟਰੋਲ ਹੈ, ਕੋਈ ਡਰਨ ਦੀ ਕੋਈ ਗੱਲ ਨਹੀਂ। ਹਾਂ, ਉਹਨਾਂ ਬੰਦਿਆਂ ਨੂੰ ਜ਼ਰੂਰ ਸਾਡੀ ਰਿਕੁਐਸਟ ਹੈ ਜਿਹੜੇ ਸਿਗਰਟਾਂ ਬੀੜੀਆਂ ਪੀ ਕੇ ਸਿੱਟ ਦਿੰਦੇ, ਜਾਨਵਰਾਂ ਦਾ ਮਰਨਾ ਬਹੁਤ, ਜਾਨਵਰ ਕਿੰਨੇ ਹੋਣੇ, ਪੰਛੀ ਜਾਨਵਰ ਪਤਾ ਨਹੀਂ ਕਿਹੜੇ ਕਿਹੜੇ।
ਇੱਕ ਵਾਰ ਜੀ ਦੱਸਿਆ ਜਾ ਰਿਹਾ ਲਗਾਤਾਰ ਪਿਛਲੇ 2-3 ਦਿਨ ਤੋਂ ਅੱਗ ਲੱਗ ਰਹੀ ਇਸ ਏਰੀਏ ਵਿੱਚ, ਸਿਰਫ ਇਹੀ ਕਾਰਨ ਹੈ, ਗਰਮੀ ਬਹੁਤ ਹੈ।
ਕਾਰਨ ਇਹੀ ਹੈ ਜੀ, ਇੱਕ ਤਾਂ ਧੁੱਪ ਬਹੁਤ ਪੈ ਰਹੀ, ਗਰਮੀ ਬਹੁਤ ਹੈ, ਇਹ ਕਾਰਨ ਹੈ।